ਬਾਈ ਅੱਗੇ ਟਰੈਕਟਰ ਆ ਗਿਆ ਬਾਈ, ਜ਼ਿਮੀਂਦਾਰ ਘਰੇ ਖੜਾ ਵਾ। ਇਹ ਟਰੈਕਟਰ ਪਹਿਲੀ ਵਾਰ ਮੰਡੀ ਲਾਇਆ ਇਹਨਾਂ ਨੇ, ਦੋ ਹਜ਼ਾਰ ਸਤਾਰਾਂ ਲਾਇਆ ਆ। ਫੋਰਡ ਛੱਤੀ ਸੌ ਦੇਖ ਸਕਦੇ ਆ, ਫੁੱਲ ਮੋਡੀਫਿਕੇਸ਼ਨ ਦੇ ਵਿੱਚ ਆ ਟਰੈਕਟਰ ਫੋਰਡ ਛੱਤੀ ਸੌ। ਪਿਛਲੇ ਟਾਇਰਾਂ ਦੀ ਚੇਨ ਨਾਲ ਆ, ਪਿਛਲੇ ਸੋਲਾਂ ਦੇ ਟਾਇਰ ਆ ਦੇਖ ਸਕਦੇ ਆ। ਸਾਈਡ ਗੇਅਰ ਦੇ ਵਿੱਚ ਆ, ਤੇਲ ਬ੍ਰੇਕ, ਪਚਾਸੀ ਪੈਸੇ ਟਾਇਰ ਪਏ ਆ ਮਿੱਤਰੋ, ਰੇਡੀਅਲ ਟਾਇਰਾਂ ਦੇ ਵਿੱਚ ਆ, ਜਮਾ ਓਕੇ ਟਾਇਰ ਆ। ਤੇ ਬਾਕੀ ਗੱਲ ਕਰੀਏ ਰੰਗ ਪੇਂਟ ਦੀ, ਜਮਾ ਓਕੇ ਆ, ਜਿੰਨਾ ਚੱਲਿਆ ਸਾਰਾ ਟਰੈਕਟਰ ਜੈਨੂਅਨ ਦੇਖ ਸਕਦੇ।
ਹਾਂਜੀ ਹਾਂਜੀ।
ਜਿੱਥੇ ਟਰੈਕਟਰ ਦੇ ਰੰਗ ਉਗਰਿਆ ਸਾਰੇ ਉਗਰਿਆ ਵਾ, ਤੇ ਜਿੱਥੇ ਸਾਰਾ ਜੈਨੂਅਨ ਰੰਗ ਦੇ ਵਿੱਚ।
ਸਤਾਹਠ।
ਠੀਕ ਆ ਜੀ, ਅੱਗੇ
ਅੱਠ ਸੌ ਪੰਜਾਹ।
ਅੱਠ ਸੌ ਪਚਵੰਜਾ ਇਹ ਐਫ ਦੀ ਗੱਲ ਲੈ ਆ ਦੋ ਸੌ ਪੈਂਹਠ, ਦੋ ਸੌ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਦੀ ਗੱਲ ਕਰੀਏ ਸੱਤ ਪੰਜਾਹ ਸੋਲਾਂ ਦੇ ਤੇ ਇਹ ਕਰਾਰੋ ਗੇਅਰ ਦੇ ਵਿੱਚ ਆ, ਕਰਾਰੋ ਗੇਅਰ ਆ, ਕਰਾਰੋ ਗੇਅਰ ਤੇ ਤਿੰਨ ਸਪੀਡ ਆ, ਮਡਗਾੜ ਆ।
ਚਾਰ ਸੌ ਪਝੱਤਰ। ਤਿੰਨ ਲੱਖ।
ਤੇ ਬਾਕੀ ਤੁਸੀਂ ਦੇਖ ਸਕਦੇ ਜਿੰਨਾ ਚੱਲਿਆ ਸਾਰਾ ਜੈਨੂਅਨ ਚੱਲਿਆ, ਰੰਗ ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਉਨਾਹਠ ਗਿਆਰਾਂ ਹੋਰ ਟਰੈਕਟਰ ਰਹਿ ਗਏ ਸੀ ਆਪਣੇ ਸਵਰਾਜ ਅੱਠ ਸੌ ਪਚਵੰਜਾ, ਅੰਦਰ ਪੰਪ ਵਾਲਾ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਖੜਾ ਫੱਟੀ ਨਾਲ ਬੈਟਰੀ ਬੂਟਰੀ ਸਭ ਰੇਸ ਗੇਅਰ, ਬਾਕੀ ਤੁਸੀਂ ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਅਗਲੇ ਟਾਇਰਾਂ ਦੀ ਗੱਲ ਕਰੀਏ, ਦੇਖ ਸਕਦੇ ਆ ਫੋਰਡ ਤਰਾਨਵੇਂ ਮਾਡਲ ਆ, ਤਰਾਨਵੇਂ ਮਾਡਲ ਫੁੱਲ ਫੁੱਲ ਮੋਡੀਫਿਕੇਸ਼ਨ ਹੋਇਆ ਵਾ।
ਮੇਰਾ ਨੰਬਰ ਆਹ ਹੀ ਬੋਲ, ਮੇਰਾ ਮੇਰਾ ਆਹ ਹੀ ਬੋਲ।
ਤੇ ਬਾ ਮਿੱਤਰੋ ਦੇਖ ਸਕਦੇ ਆ ਡਬਲ ਐਕਟ ਪਾਵਰ, ਮਤਲਬ ਡਬਲ ਐਕਟ ਸਟੀਅਰਿੰਗ ਦੇ ਵਿੱਚ ਆ, ਡਬਲ ਐਕਟ ਦੇ ਵਿੱਚ ਆ। ਟਰੈਕਟਰ ਲੈ ਆ ਫੋਰਡ ਛੱਤੀ ਸੌ ਦੇਖ ਸਕਦੇ ਆ, ਫੁੱਲ ਮੋਡੀਫਿਕੇਸ਼ਨ ਦੇ ਵਿੱਚ ਆ ਟਰੈਕਟਰ ਫੋਰਡ ਛੱਤੀ ਸੌ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ। ਬਾਈ ਨਾਲ ਮਿਲਾਉਣੇ ਆ, ਬਾਈ ਨਿੱਕੇ ਨਾਲ, ਬਾਈ ਪਿੰਡ ਰੋਡੇ ਆ ਬਾਈ ਦਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਜੀ ਵਧੀਆ। ਹੁਣ ਬਾਈ ਜਾਣਕਾਰੀ ਦਿਓ ਆਪਣੇ ਕੋਲ ਟਰੈਕਟਰ ਕਿਹੜੇ ਕਿਹੜੇ ਆ?
ਜਾਣਕਾਰੀ ਵੀਰੇ, ਆਪਣੇ ਕੋਲ ਚਾਰ ਟਰੈਕਟਰ ਹੈ ਜੀ ਇਸ ਟਾਈਮ।
ਠੀਕ ਹੈ ਜੀ,
ਡੀ I ਅੱਠ ਸੌ ਪੰਜਾਹ, ਅਰਜਨ ਤੇ ਫੋਰਡ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦੇ ਬਾਰੇ ਜਾਣਕਾਰੀ ਲਈਏ ਟਰੈਕਟਰ ਦਾ ਬਾਈ ਰੰਗ।
ਬਿਲਕੁਲ ਸਾਰਾ ਸਮਾਨ ਇਹ ਤੋਂ ਜ਼ੈਡ ਤੱਕ ਹੀ ਨਵਾਂ ਵੀਰੇ। ਇੰਜਣ ਗੇਅਰ ਦਾ ਪੂਰਾ ਵਧੀਆ, ਪੰਜਾਬ ਨੰਬਰ ਛਿਆਨਵੇਂ ਮਾਡਲ।
ਠੀਕ ਹੈ ਬਾਈ ਜੀ।
ਹਾਂਜੀ।
ਲੈ ਵੀ ਦੇਖ ਸਕਦੇ ਆ ਛਿਆਨਵੇਂ ਮਾਡਲ ਦੇ ਵਿੱਚ ਰੰਗ ਪੇਂਟ ਦਾ ਜਮਾ ਓਕੇ ਆ। ਟੂਕੇ ਰੰਗ ਹੋਇਆ ਬਾਈ, ਟੂਕੇ ਰੰਗ ਹੋਇਆ ਮਿੱਤਰੋ।
ਹਾਂਜੀ ਹਾਂਜੀ।
ਮਿਊਜ਼ਿਕ ਸਿਸਟਮ ਨਾਲ ਆ, ਹੁੱਡ ਛਤਰੀ ਸਭ ਕੁਝ ਯੂ ਪਿਆ ਹੋਇਆ, A to Z ਜਿੰਨੀ ਅਸੈਸਰੀ ਦੇਖ ਰਹੇ ਆ ਵੀਡੀਓ ਦੇ ਵਿੱਚ ਸਾਰੀ ਨਾਲ ਮਿਲੂਗੀ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਜਮਾ ਨਵੇਂ ਆ, ਛੇ ਸੌ ਸੋਲਾਂ ਦੇ ਵਿੱਚ ਆ।
ਚਾਰੇ ਨਵੇਂ ਆ ਵੀਰੇ ਬਿਲਕੁਲ।
ਤੇ ਪਿਛਲੇ ਟਾਇਰ ਹੈਗੇ ਬਾਰਾਂ ਦੇ, ਦੇਖ ਸਕਦੇ ਆ ਬਾਰਾਂ ਦੇ ਟਾਇਰ ਆ A one condition ਦੇ ਵਿੱਚ।
ਤੇਰਾਂ ਦੇ, ਤੇਰਾਂ ਦੇ, ਤੇਰਾਂ ਤੇਰਾਂ ਛੇ ਅਠਾਈ ਦੇ।
ਤੇਰਾਂ ਦੇ ਬਾਈ, ਤੇਰਾਂ ਦੇ ਟਾਇਰਾਂ ਦੇ ਵਿੱਚ ਆ ਬਾਈ, ਗਲਤੀ ਹੋ ਗਈ ਥੋੜੀ ਜੀ। ਤੇ ਅੱਗੇ ਅਗਲੇ ਬੰਨੇ ਬਾਰ ਲਾਈਟ ਤੇ ਉੱਪਰ ਛਤਰੀ ਦੇ ਬਾਰ ਲਾਈਟ ਦੇਖ ਸਕਦੇ ਆ, ਹਾਰਨ ਤੱਕ ਨਾਲ ਦੇ ਲੱਗੇ ਆ। ਬਾਕੀ ਤੁਸੀਂ ਦੇਖਦੇ ਐ ਰੰਗ ਦਾ A one condition ਦੇ ਵਿੱਚ ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ। ਬਾਈ ਨੰਬਰ ਬੋਲਦੀ ਪਹਿਲਾਂ ਹੀ।
ਪੰਜਾਬ ਨੰਬਰ ਆ ਵੀਰੇ ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਸਤਾਹਠ।
ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ। ਲੈ ਵੀ ਇਹ ਨੰਬਰ ਤੇ ਕਾਲ ਕਰਕੇ ਬਾਈ ਕੋਲੋਂ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਆ, ਉਸ ਨੇ ਕੋਈ ਵੀ ਟਰੈਕਟਰ ਖਰੀਦਣਾ ਹੋਵੇ। ਇਹ ਹੈਗਾ ਫੋਰ ਛੱਤੀ ਤੋਂ ਫੁੱਲ ਮੋਡੀਫਿਕੇਸ਼ਨ। ਅਗਲਾ ਟਰੈਕਟਰ ਬਾਈ ਕਿਹੜਾ ਆਪਣਾ?
ਅਗਲਾ ਟਰੈਕਟਰ ਹੈਗਾ ਵੀਰੇ ਅਰਜਨ ਛੇ ਸੌ ਪੰਜ,
ਲੈ ਬਈ ਅੱਗੇ ਆ ਗਿਆ ਟਰੈਕਟਰ ਅਰਜਨ ਛੇ ਸੌ ਪੰਜ। ਅਰਜਨ ਛੇ ਸੌ ਪੰਜ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ ਸੱਤ ਪੰਜਾਹ ਸੋਲਾਂ ਦੇ, ਸੱਤ ਪੰਜਾਹ ਸੋਲਾਂ ਦੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਪਿਛਲੇ ਸੋਲਾਂ ਦੇ ਟਾਇਰ ਆ ਦੇਖ ਸਕਦੇ ਆ। ਸਾਈਡ ਗੇਅਰ ਦੇ ਵਿੱਚ ਤੇਲ ਬ੍ਰੇਕਾਂ ਵਾ। ਬਾਕੀ ਤੁਸੀਂ ਦੇਖ ਸਕਦੇ ਜਿੰਨਾ ਘਸਿਆ ਜੈਨੂਅਨ ਘਸਿਆ ਵਾ।
ਪਾਵਰ ਸਟੀਅਰਿੰਗ ਦੇ ਵਿੱਚ ਆ।
Power steering, double act power steering ਦੇ ਵਿੱਚ ਆ। ਪਿੱਛੋਂ ਦਿਖਾਈ ਆ। ਪਿਛਲੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਸੋਲਾਂ ਦੇ ਟਾਇਰਾਂ ਦੇ ਵਿੱਚ, ਜੇਕੇ ਕੰਪਨੀ ਦੇ ਟਾਇਰ ਆ।
ਪਚਾਸੀ ਨੱਬੇ ਪੈਸੇ ਟਾਇਰ ਆ ਵੀਰੇ।
ਠੀਕ ਆ ਬਾਈ ਜੀ, ਅੱਸੀ ਪੈਸੇ ਦੇ ਦੇ ਬਈ ਟਾਇਰ ਹੈਗੇ, ਦੇਖ ਸਕਦੇ ਆ। ਫੁੱਲ ਕੰਡੀਸ਼ਨ ਟਾਇਰਾਂ ਦੀ ਓਕੇ ਆ, ਐਡਜਸਟੇਬਲ ਹੁੱਕ ਦੇ ਵਿੱਚ ਆ ਟਰੈਕਟਰ। ਤੇ ਬਾਕੀ ਗੱਲ ਕਰੀਏ ਐਡਜਸਟੇਬਲ ਹੁੱਕ ਆ ਤੇ ਬਾਕੀ ਸਾਈਡ ਜੈਕ ਵੀ ਲੱਗੇ ਆ, ਦੇਖ ਸਕਦੇ ਆ।
ਤੇ ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਆ। ਬਾਈ ਸਾਈਡ ਰੇਸ ਆ ਬਈ?
ਹਾਂਜੀ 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 ਗੇਅਰ ਹੈ ਜੀ, ਹਾਈ ਲੋ ਨੋਡਲ।
ਕਿਵੇਂ ਗੇਅਰ ਹੈ?
ਹਾਈ ਲੋ, ਹਾਂ।
ਅੱਛਾ ਬਾਈ, ਗੇਅਰ ਆਏ। ਲੈ ਵੀ ਮੈਂ ਰੇਸ ਸਮਝਿਆ, ਗੇਅਰ ਆ ਮਿੱਤਰੋ।
ਨਹੀਂ ਨਹੀਂ, ਹਾਈ ਲੋ।
ਹਾਈ ਲੋ ਵਾਲਾ।
ਹਾਂਜੀ।
ਲੈ ਵੀ ਛੇ ਸੌ ਪੰਜ ਉਹ ਹਾਈ ਲੋ ਵਾਲਾ ਗੇਅਰ ਆ ਜਿਹੜਾ ਸਾਈਡ ਤੇ ਆ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਬਾਈ ਡਿਮਾਂਡ?
ਡਿਮਾਂਡ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਇਆ, ਦਸ ਮਾਡਲ, ਪੰਜਾਬ ਨੰਬਰ।
ਲੈ ਵੀ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਦਸ ਮਾਡਲ। ਤੇ ਬਾਈ ਵੀਡੀਓ ਵੇਖਿਓ, ਕਿੰਨੇ ਦਾ ਛੱਡ ਦੋਗੇ ਟਰੈਕਟਰ?
ਆਪਾਂ ਦੇ ਦਾਂਗੇ ਤਿੰਨ ਲੱਖ ਪੈਂਤੀ ਹਜ਼ਾਰ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ, ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I double act power.
ਛੇ ਸੌ ਪੰਜ।
ਬਾਈ ਅੱਗੇ ਟਰੈਕਟਰ ਕਿਹੜਾ ਆਪਣੇ ਕੋਲੇ?
ਅੱਗੇ ਮਹਿੰਦਰਾ ਦੋ ਸੌ ਪੈਂਹਠ।
ਲੈ ਵੀ ਦੋ ਸੌ ਪੈਂਹਠ, ਦੋ ਸੌ ਪੈਂਹਠ D I Mahindra. ਇਹਦੀ ਗੱਲ ਕਰੀਏ, ਇਹ ਹੈਗਾ ਵਾ ਸਤਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਤੁਸੀਂ ਦੇਖਦੇ ਪੰਜਾਬ ਨੰਬਰ ਦੇ ਵਿੱਚ ਆ, ਪਿਛਲੇ ਟਾਇਰ ਰੇਡੀਅਲ ਆ, ਰੇਡੀਅਲ ਟਾਇਰ ਆ ਪਿਛਲੇ ਅਪੋਲੋ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ, ਪਚਾਸੀ ਪੈਸੇ ਟਾਇਰ ਪਏ ਆ ਮਿੱਤਰੋ, ਰੇਡੀਅਲ ਟਾਇਰਾਂ ਦੇ ਵਿੱਚ ਆ, ਜਮਾ ਓਕੇ ਟਾਇਰ ਆ।
ਪੰਜਾਬ ਦਾ ਨੰਬਰ ਆ, ਰੇਡੀਅਲ ਟਾਇਰ ਆ ਪੋਲੋ ਕੰਪਨੀ ਦੇ, ਪਚਾਸੀ ਨੱਬੇ ਪੈਸੇ।
ਤੇ ਬਾਕੀ ਗੱਲ ਕਰੀਏ ਰੰਗ ਪੇਂਟ ਦੀ, ਜਮਾ ਓਕੇ ਆ, ਜਿੰਨਾ ਚੱਲਿਆ ਸਾਰਾ ਟਰੈਕਟਰ ਜੈਨੂਅਨ।
ਹਾਂਜੀ ਹਾਂਜੀ।
ਦੇਖ ਸਕਦੇ ਜਿੱਥੇ ਟਰੈਕਟਰ ਦੇ ਰੰਗ ਉਗਰਿਆ ਸਾਰੇ ਉਗਰਿਆ ਵਾ, ਤੇ ਜਿੱਥੇ ਸਾਰਾ ਜੈਨੂਅਨ ਰੰਗ ਦੇ ਵਿੱਚ ਪਿਆ ਵਾ, ਤੇ ਅੱਧੇ ਤੋਂ ਜ਼ਿਆਦਾ ਰੰਗ ਪਿਆ ਮਿੱਤਰੋ। ਤੇ ਆਪਾਂ ਕਹਿ ਸਕਦੇ ਸੱਤਰ ਪੈਸੇ ਰੰਗ ਟਰੈਕਟਰ ਦਾ ਸਾਰਾ ਪਿਆ ਵਾ। ਦੇਖ ਸਕਦੇ ਮੜਗਾੜਾ ਮੜਗੂੜਾ ਰੰਗ, ਇੱਕ ਤੋਂ ਮੜਗਾੜ ਗਲੇ ਗੁਲੇ ਨਹੀਂ ਗਏ। ਤੇ ਬਾਈ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆ ਬਾਈ?
ਡਿਮਾਂਡ ਇਹਦੀ ਹੈਗੀ ਹੈ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਹਾਂਜੀ, ਦੇ ਦਾਂਗੇ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ।
ਲੈ ਵੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ, ਮਹਿੰਦਰਾ ਦੋ ਸੌ ਪੈਂਹਠ D I। Video ਨੂੰ ਸ਼ੇਅਰ ਕਰ ਦਿਓ। ਬਾਈ ਨੰਬਰ ਬੋਲਦੀ ਚੱਲਦੀ ਵੀਡੀਓ 'ਚ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਠੀਕ ਹੈ ਜੀ, ਅੱਗੇ
ਅੱਠ ਸੌ ਪੰਜਾਹ।
ਅੱਠ ਸੌ ਪਚਵੰਜਾ। ਇਹ ਐਫ ਦੀ ਗੱਲ ਕਰੀਏ, ਅੱਠ ਸੌ ਪਚਵੰਜਾ ਰਿਵਰਸ ਸਪੀਡ, ਟੌਪ ਮਾਡਲ ਆ ਮਿੱਤਰੋ, ਤੇ ਰਿਵਰਸ ਵੀਡੀਓ ਦੇ ਵਿੱਚ ਆ, ਦੇਖ ਸਕਦੇ ਆ ਜਮਾ ਓਕੇ ਪਿਆ, ਰੰਗ ਪੇਂਟ ਦਾ ਜਮਾ ਜੈਨੂਅਨ, ਦੋ ਹਜ਼ਾਰ ਪੰਦਰਾਂ ਮਾਡਲ।
ਟੌਪ ਮਾਡਲ ਆ ਗਿਆ ਵੀਰੇ।
ਡਿਮਾਂਡ ਦੀ ਗੱਲ ਕਰੀਏ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ। ਰਿਵਰਸ ਵੀਡੀਓ, ਜਿੰਨੇ ਸਟਿੱਕਰ ਆ ਸਾਰੇ ਨਾਲ ਦੇ ਆ। ਬਾਕੀ ਤੁਸੀਂ ਦੇਖ ਸਕਦੇ ਆ ਰੰਗ ਜਿੱਥੋਂ ਉਗਰਿਆ ਸਾਰੇ ਰੰਗ ਉਹੋ ਜਿਹਾ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਨੱਬੇ ਪਲੱਸ ਟਾਇਰ ਪਏ ਆ ਮਿੱਤਰੋ, ਨੱਬੇ ਪੈਸੇ ਟਾਇਰ ਪਏ ਆ ਪਿਛਲੇ, ਤੇ ਗੁੱਡੀਅਰ ਦੇ ਟਾਇਰ ਆ। ਇਹ ਹੈਗਾ ਚੌਦਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਐਡਜਸਟੇਬਲ ਹੋਕਾ ਹੋ ਹੁੱਕ ਬਹੁਤ ਮਿੱਤਰੋ ਹੈਵੀ ਹੈਵੀ ਦੇ ਵਿੱਚ ਹੁੱਕ ਆ। ਤੇ ਬਾਕੀ ਤੁਸੀਂ ਡੰਡਾ ਫੱਟੀ ਨਾਲ ਆ ਦੇਖ ਸਕਦੇ ਆ। ਤੇ ਬਾਕੀ ਬਾਹ ਕੇ ਚੈੱਕ ਕਰਕੇ ਲਿਆ ਸਕਦੇ, ਜਿੰਨੇ ਸਟਿੱਕਰ ਲੱਗੇ ਸਾਰੇ ਮਿੱਤਰੋ ਨਾਲ ਦੇ ਲੱਗੇ ਆ, ਪੀਲਾ ਸਟਿੱਕਰ ਹੋਇਆ, ਬਾਕੀ ਆ ਜੋ ਵੀ ਸਟਿੱਕਰ ਨਾਲ ਦੇ। ਰੰਗ ਪੇਂਟ ਦਾ ਜਮਾ ਓਕੇ ਆ, ਕਿਤੇ ਵੀ ਪੱਟੀ ਤੱਕ ਨਹੀਂ ਰੰਗ ਦੀ ਲੱਗੀ। ਆਹ ਜਿਹੜੀਆਂ ਪਲੇਟਾਂ ਵਾ ਸਰਕਾਰੀ ਪਲੇਟ ਆ, ਪਿੱਛੇ ਵੀ ਲੱਗੀ, ਅੱਗੇ ਵੀ ਪਲੇਟ ਲੱਗੀ ਆ। ਤੇ ਬਾਈ ਨਾਲ ਮਿਲਾਉਣੇ ਬਾਈ ਨਿੱਕੇ ਨਾਲ। ਬਾਈ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਤੇ ਤਿੰਨ ਲੱਖ ਤੇ ਪੈਂਹਠ, ਚਾਰ ਲੱਖ ਤੇ ਪਚਾਸੀ ਹਜ਼ਾਰ।
ਚਾਰ ਚਾਰ ਪਚਾਸੀ ਹਜ਼ਾਰ ਰੁਪਈਆ।
ਤੇ ਕਿੰਨੇ ਦਾ ਛੱਡ ਦੋਗੇ ਟਰੈਕਟਰ?
ਇਹ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਦਾ ਵੀਰੇ।
ਲੈ ਬਈ ਚਾਰ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ।
ਸਾਰਾ ਜੈਨੂਅਨ ਟਰੈਕਟਰ ਹੈ, ਕਿਤੇ ਕਲਮ ਨਹੀਂ ਲੱਗੀ ਵੀਰੇ।
ਠੀਕ ਹੈ ਜੀ। ਤੇ ਬੈਟਰੀ ਬੈਕਸਲ ਲੋ।
ਹਾਂਜੀ, ਬਿਲਕੁਲ ਓਕੇ ਵੀਰੇ।
ਲੈ ਵੀ ਸਿੰਗਲ ਐਕਟ ਪਿਕ ਦੇ ਵਿੱਚ ਆ ਤੇ ਡਬਲ ਪੰਪ ਆ, ਡਬਲ ਪੰਪ ਆ। ਲੈ ਕੇ ਦੇਖ ਸਕਦੇ ਆ ਲੁੱਕ ਟਰੈਕਟਰ ਦੀ, A one look ਦੇ ਵਿੱਚ, ਟੌਪ ਮਾਡਲ ਦੇ ਵਿੱਚ ਟਰੈਕਟਰ ਆ।
ਟੌਪ ਮਾਡਲ ਆ।
ਤੇ ਬਾਈ ਨੰਬਰ ਬੋਲੀ ਬਾਈ ਕਿਹੜਾ?
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਸਤਾਹਠ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ। ਜੇ ਵੀ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਜਾਣਕਾਰੀ ਜੇ ਕਿਸੇ ਨੇ ਵਾਹ ਕੇ ਚੈੱਕ ਕਰਨਾ ਹੋਵੇ। ਪਿੰਡ ਬਾਈ ਕਿਹੜਾ ਆਪਣਾ?
ਰੋਡੇ ਪਿੰਡ ਆ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਲੈ ਵੀ ਸੰਤ ਵਾਲਾ ਪਿੰਡ ਆ, ਪਿੰਡ ਰੋਡੇ, ਬਾਘਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਤੇ ਬਾਈ ਨੂੰ ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ, ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਵੀ ਕਾਲ ਕਰ ਸਕਦਾ। ਬਾਈ ਦੱਸੀ ਆਪਣਾ ਨੰਬਰ।
ਨੰਬਰ ਹੈਗਾ ਵੀਰੇ ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਸਤਾਹਠ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ। ਲੈ ਵੀ ਇਹ ਨੰਬਰ ਤੇ ਕਾਲ ਕਰਕੇ ਮਿੱਤਰੋ ਇਹ ਟਰੈਕਟਰ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਸਕਰੀਨਸ਼ਾਟ ਲੈ ਕੇ ਆਊਗਾ ਬਾਈ ਇਧਰੋਂ ਹੋਰ ਵੀ ਹੋਰ ਮਾਨਤਾਨ ਹੋ ਜਾਊਗਾ। ਤੇ ਬਾਕੀ ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ। ਤੇ ਚੌਦਾਂ ਦੇ ਟਾਇਰਾਂ ਦੇ ਵਿੱਚ ਆ, ਗੁੱਡੀਅਰ ਦੇ ਟਾਇਰਾਂ ਤੇ ਅਗਲੇ ਹੈਗਾ ਸੱਤ ਪੰਜਾਹ ਸੋਲਾਂ ਦੇ B K T company ਦੇ ਵਿੱਚ, ਚੌਕੜਾ ਟਾਇਰਾਂ ਦਾ ਅੱਸੀ ਪਲੱਸ ਆ।
ਹਾਂਜੀ ਹਾਂਜੀ।
ਧੰਨਵਾਦ ਜੀ। ਲੈ ਆ ਦੋ ਸੌ ਪੈਂਹਠ, ਦੋ ਸੌ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਦੀ ਗੱਲ ਕਰੀਏ ਸੱਤ ਪੰਜਾਹ ਸੋਲਾਂ ਦੇ, ਸੱਤ ਪੰਜਾਹ, ਸੱਤ ਪੰਜਾਹ ਸੋਲਾਂ ਦੇ ਟਾਇਰ ਆ ਅਗਲੇ।
ਚਾਰ ਸੌ ਪਝੱਤਰ।
ਬਾਕੀ ਤੁਸੀਂ ਰੰਗ ਪੇਂਟ ਦਾ ਜਮਾ ਓਕੇ ਆ ਟਰੈਕਟਰ। ਪਿਛਲੇ ਟਾਇਰਾਂ ਦੀ ਗੱਲ ਕਰੀਏ B K T company ਦੇ ਟਾਇਰ ਆ। ਪਿਛਲੇ ਟਾਇਰਾਂ ਦੀ ਗੱਲ ਕਰੀਏ ਸੱਤਰ ਪਲੱਸ ਟਾਇਰ ਪਏ ਆ B K T company ਦੇ ਵਿੱਚ। ਤੇ ਰੰਗ ਪੇਂਟ ਦਾ ਜਮਾ ਓਰੀਜਨਲ ਆ ਤੇ ਜਿੰਨੇ ਜੋ ਸਟਿੱਕਰ ਸਟੁਕਰਾਂ ਨਾਲ ਕੰਪਨੀ ਵੱਲੋਂ ਸਾਰੇ ਓਰੀਜਨਲ ਸਟਿੱਕਰਾਂ ਦੇ ਵਿੱਚ ਆ। ਬਾਕੀ ਤੁਸੀਂ ਦੇਖ ਸਕਦੇ ਆ ਸੈਲਫ ਸਟਾਰਟ ਆ, ਜਮਾ ਓਕੇ ਆ। ਬੰਪਰ ਲੱਗਾ ਅਗਲੇ ਬੰਨੇ, ਛਤਰੀ ਨਾਲ ਆ। ਤੇ ਬਾਕੀ ਤੁਸੀਂ ਦੇਖ ਸਕਦੇ ਟਰੈਕਟਰ ਦਾ ਖੜਾਵਾ ਬਹੁਤ ਵਧੀਆ ਵਾ। ਤੇ ਬਾਕੀ ਰੰਗ ਪੇਂਟ ਵੱਲੋਂ ਵੇਖ ਸਕਦੇ। ਬਾਕੀ ਬਾਈ ਬਾਈ ਨੰਬਰ ਦੱਸੀ ਬਾਈ ਦਾ।
ਨੰਬਰ ਹੈਗਾ ਵੀਰੇ, ਇੱਕ ਮਿੰਟ, ਨੜਿਨਵੇਂ ਇੱਕ ਸੰਤਾਲੀ
ਨੜਿਨਵੇਂ ਇੱਕ ਸੰਤਾਲੀ। ਲੈ ਵੀ ਬਾਈ ਨੰਬਰ ਤੇ ਦੱਸਦਾ ਹੁੰਦਾ, ਜੇ ਨੰਬਰ ਤੋਂ ਗੱਲ ਕਰਦੇ ਕਰਦੇ ਡਬਲ ਕਲੱਚ ਦੇ ਵਿੱਚ ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ।
ਨੜਿਨਵੇਂ ਇੱਕ ਸੰਤਾਲੀ ਛਿਆਹਠ ਤਿੰਨ ਅੱਸੀ ਛਿਆਹਠ ਤਿੰਨ ਅੱਸੀ।
ਨੜਿਨਵੇਂ ਇੱਕ ਸੰਤਾਲੀ ਛਿਆਹਠ ਤਿੰਨ ਅੱਸੀ। ਮਿੱਤਰੋ ਇਹ ਨੰਬਰ ਤੇ ਕਾਲ ਕਰਕੇ ਤਿੰਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਆ ਮਿੱਤਰੋ। ਇਹ ਹੈਗਾ ਤੇ ਰੇਟ ਦੀ ਗੱਲ ਕਰੀਏ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਤੇ ਦੋ ਹਜ਼ਾਰ ਇੱਕ ਮਾਡਲ ਆ, ਡਬਲ ਕਲੱਚ ਦੇ ਵਿੱਚ ਟਰੈਕਟਰ। ਅੱਗੇ ਬਾਈ ਟਰੈਕਟਰ ਕਿਹੜਾ ਆਪਣੇ ਕੋਲੇ?
ਆ ਪ੍ਰੀਤ
ਆ ਪ੍ਰੀਤ। ਪ੍ਰੀਤ ਦੀ ਗੱਲ ਕਰੀਏ ਮਿੱਤਰੋ, ਪ੍ਰੀਤ ਹੈਗਾ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਤੇ ਇਹ ਕਰਾਰੋ ਗੇਅਰ ਦੇ ਵਿੱਚ ਆ, ਕਰਾਰੋ ਗੇਅਰ ਆ, ਕਰਾਰੋ ਗੇਅਰ ਤੇ ਤਿੰਨ ਸਪੀਡ ਆ, ਉੱਚੇ ਪਲੇਟਫਾਰਮ ਵਾਲਾ ਸਾਈਡ ਗੇਅਰ ਦੇ ਵਿੱਚ ਆ, ਕਰਾਰੋ ਗੇਅਰ ਮਿੱਤਰੋ, ਉਹਨੂੰ ਕਰਾਰੋ ਗੇਅਰ ਕਹਿੰਦੇ, ਕਰਾਰੋ ਗੇਅਰ ਦੇ ਵਿੱਚ ਆ।
ਤਿੰਨ ਲੱਖ
ਬਾਕੀ ਤੁਸੀਂ ਦੇਖ ਸਕਦੇ ਆ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਰੰਗ ਪੇਂਟ ਦਾ ਜਮਾ ਓਕੇ ਪਏ ਆ। ਬਾਕੀ ਰੈਮ ਰੂਮ ਤੇ ਪਿੱਛੋਂ ਦੀ ਗੱਲ ਕਰੀਏ ਪਿਛਲੇ ਬੰਨੇ ਦਾ ਮਿੱਤਰੋ ਡੰਡਾ ਫੱਟੀ ਨਾਲ ਆ। ਤੇ ਬਾਕੀ ਆਹ ਲੀਵਰ ਦੀ ਕਮੈਂਟ ਕਰਿਓ, ਆਹ ਲੀਵਰ ਕਾਹਦੇ ਲਈ ਆ। ਤੇ ਬਾਕੀ ਹਜੇ ਰਿਵਰਸ ਵੀਡੀਓ ਵਾਲਾ ਜਿਹੜਾ ਪੀਡੀਓ ਵਾਲਾ ਕੈਪ ਵੀ ਨਹੀਂ ਲੱਥਾਗਾ। ਤੇ ਬਾਕੀ ਜਮਾ ਸੁੱਕਾ ਪਿਆ, ਜਮਾ ਨਵਾਂ ਟਰੈਕਟਰ ਪਿਆ ਵਾ। ਡਿਸਟ੍ਰੀਬਿਊਟਰ ਤੱਕ ਹਜੇ ਯੂਜ਼ ਨਹੀਂ ਹੋਏ ਮਿੱਤਰੋ, ਡਿਸਟ੍ਰੀਬਿਊਟਰ ਵੀ ਨਹੀਂ ਹਜੇ ਵਰਤੇ ਗਏ। ਤੇ ਬਾਕੀ ਪ੍ਰੀਤ ਸੱਠ ਉਣੰਜਾ ਇਹਦੀ ਡਿਮਾਂਡ ਬਹੁਤ ਆ ਮਿੱਤਰੋ। ਤੇ ਉੱਤੇ ਯੂ ਦੀ ਗੱਲ ਕਰੀਏ, ਯੂ ਡੰਡਾ ਫੱਟੀ ਸਭ ਨਾਲ ਆ, ਵਾਹ ਕੇ ਚੈੱਕ ਕਰਕੇ ਲਈ ਆ ਸਕਦੇ। ਹਜੇ ਤੱਕ ਰੇਸ ਨਹੀਂ ਖੁੱਲੀ ਟਰੈਕਟਰ ਦੀ। ਬਾਈ ਨੇ ਇੱਕ ਵਾਰ ਜ਼ਰੂਰ ਕਾਲ ਕਰੋ ਮਿੱਤਰੋ, ਰੇਸ ਤੱਕ ਨਹੀਂ ਖੁੱਲੀ ਟਰੈਕਟਰ ਦੀ। ਬਾਈ ਨੰਬਰ ਦੱਸੀ ਆ ਦੂਜਾ ਡਿਮਾਂਡ ਦੱਸੀ।
ਉੱਨੀ ਮਾਡਲ ਹੈ ਵੀਰੇ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਚਾਰ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਲੈ ਬਈ ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ ਲੈ ਜਾਓ, ਸੱਠ ਉਣੰਜਾ ਜਮਾ ਨਵਾਂ ਟਰੈਕਟਰ ਸੱਠ ਉਣੰਜਾ।
ਸਾਰਾ ਜੈਨੂਅਨ ਟਰੈਕਟਰ ਆ, ਨਵਾਂ ਵੀਰੇ ਫੁੱਲ।
ਤੇ ਅੱਗੇ ਬਈ ਟਰੈਕਟਰ ਆਪਣੇ ਕੋਲ ਕਿਹੜਾ?
ਅੱਗੇ ਵੀਰੇ
ਗਿਆਰਾਂ ਉਨਾਹਠ ਗਿਆਰਾਂ ਦੀ ਗੱਲ ਕਰੀਏ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਦੋ ਮਾਡਲ। ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ ਆ ਇਹਦੇ ਸੱਤ ਪੰਜਾਹ ਵੀਹ ਦੇ ਤੇ ਪਾਵਰ ਸਟੀਅਰਿੰਗ ਆ ਤੇ ਪਲੇਟਫਾਰਮ ਵਾਲਾ ਟਰੈਕਟਰ ਆ, ਸਾਈਡ ਮੈਸੀ ਵਾਲੀ ਰੇਸ ਲੱਗੀ ਹੈ। ਬਾਕੀ ਫੁੱਲ ਮੋਡੀਫਿਕੇਸ਼ਨ ਦੇ ਨਾਲ ਆ, ਡੰਡਾ ਫੱਟੀ ਸਭ ਕੁਝ ਨਾਲ ਆ ਮਿੱਤਰੋ, ਹੁੱਡ ਛਤਰੀ ਤੇ ਬਾਕੀ ਲਾਈਟ ਲੱਗੀ ਲੈ ਸਕਦੇ ਆ। ਤੇ ਮਡਗਾੜਾਂ ਦੀ ਗੱਲ ਕਰੀਏ, ਮਡਗਾੜ ਕਿਤੋਂ ਵੀ ਗਲੇ ਗੁਲੇ ਨਹੀਂਗੇ, ਰਸਟ ਪ੍ਰੂਫ ਮਡਗਾੜ ਆ। ਤੇ ਬਾਕੀ ਤੁਸੀਂ ਦੇਖ ਸਕਦੇ ਜਿੰਨਾ ਚੱਲਿਆ ਸਾਰਾ ਜੈਨੂਅਨ ਚੱਲਿਆ, ਰੰਗ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਉਨਾਹਠ ਗਿਆਰਾਂ ਤੇ ਬਾਕੀ ਜੋ ਮੀਟਰ ਮੂਟਰ ਸਭ ਕੁਝ ਨਾਲ ਦੇ ਆ, ਜੈਨੂਅਨ ਆ। ਬਾਕੀ ਡੰਡਾ ਪੱਟੀ ਦੀ ਗੱਲ ਕਰੀਏ, ਹੁੱਕ ਬਹੁਤ ਮਜ਼ਬੂਤ ਦੇ ਵਿੱਚ, ਨਾਲ ਜੋ ਵੀ ਸਾਰਾ ਸਮਾਨ ਜੈਨੂਅਨ ਆ। ਬਾਕੀ ਤੁਸੀਂ ਦੇਖ ਸਕਦੇ ਆ, ਬਾਈ ਨਾਲ ਕਾਲ ਕਰਕੇ ਇਸ ਬਾਰੇ ਜਾਣਕਾਰੀ ਲੈ ਸਕਦੇ। ਜੇ ਕਿਸੇ ਭਰਾ ਨੇ ਜੈਕ ਲਾਉਣੇ ਹੋਣ, ਜੈਕ ਵਾਲੇ ਥਾਂ ਲੱਗੀ ਹੈ, ਜੈਕ ਨਹੀਂ ਲੱਗੇਗੇ, ਜੈਕ ਵੀ ਲਾ ਕੇ ਹੋਰ ਲੈਫਟ ਕਪੈਸਿਟੀ ਵਧਾ ਸਕਦੇ ਆ। ਬਾਈ, ਡਿਮਾਂਡ ਕਿੰਨੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ।
ਲੈ ਵੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਉਨਾਹਠ ਗਿਆਰਾਂ ਦੀ। ਤੇ ਬਾਈ, ਕਿੰਨੇ ਦੀ ਛੱਡ ਦੋਗੇ ਜੇ ਵੀਡੀਓ ਵੇਖ ਕੇ ਆਊਗਾ?
ਇਹ ਦੇ ਦਾਂਗੇ ਆਪਾਂ ਦੋ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ, ਤਿੰਨ ਚਾਲੀ ਦਾ ਦੇ ਦਾਂਗੇ ਵੀਰੇ।
ਤਿੰਨ ਲੱਖ ਤੇ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ ਮਿੱਤਰੋ ਉਨਾਹਠ ਗਿਆਰਾਂ। ਬਾਕੀ ਤੁਸੀਂ ਦੇਖ ਸਕਦੇ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਸੋਲਾਂ ਨੌ ਐਮ ਆਰ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਬਾਕੀ ਲੁੱਕ ਦੇਖ ਸਕਦੇ ਆ, ਤੇਲ ਬ੍ਰੇਕਾਂ ਦੇ ਵਿੱਚ ਆ।
ਮੈਂ ਤੈਨੂੰ ਤੈਨੂੰ ਦੱਸਦਾ
ਤੇ ਬਈ ਅਗਲਾ ਟਰੈਕਟਰ,
ਬਸ
ਹੋਰ ਟਰੈਕਟਰ ਰਹਿ ਗਏ ਸੀ ਆਪਣੇ ਸਵਰਾਜ ਅੱਠ ਸੌ ਪਚਵੰਜਾ, ਅੰਦਰ ਪੰਪ ਵਾਲਾ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਖੜਾਵਾ ਟਰੈਕਟਰ ਦਾ ਬਹੁਤ ਵਧੀਆ ਵਾ। ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਜੇਕੇ ਕੰਪਨੀ ਦਾ ਛੇ ਸੌ ਸੋਲਾਂ ਨੰਬਰ ਆ।
ਜੇ ਕੇ ਦੇ ਵੀਰੇ, ਮਗਰਲੇ ਪੋਲੋ ਕੰਪਨੀ ਦੇ, ਪੰਜਾਬ ਦਾ ਨੰਬਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਵੀ ਆ ਚੈਪ ਵਾਲੀ ਕਾਪੀ ਕਿ ਬਈ ਦੂਜੀ?
ਦੂਜੀ ਦੂਜੀ ਵੀਰੇ,
ਠੀਕ ਹੈ, ਦੂਜੀ ਕਾਪੀ ਦੇ ਵਿੱਚ ਆ ਟਰੈਕਟਰ ਤੇ ਦੇਖ ਸਕਦੇ ਕਲਾਸ ਕਰ ਇੰਜਨ ਦੇ ਵਿੱਚ ਆ।
ਕਲਾਸ ਕਰ ਇੰਜਨ ਦੇ ਵਿੱਚ ਆ।
ਤੇ ਬਾਈ, ਡਿਮਾਂਡ ਕਿੰਨੀ ਇਹਦੀ ਤੇ ਕਿੰਨੇ ਦਾ ਛੱਡ ਦੋਗੇ ਟਰੈਕਟਰ?
ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ। ਇਹ ਟਰੈਕਟਰ ਦੇ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਦਾ ਵੀਰੇ।
ਲੈ ਵੀ ਇੱਕ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ, ਸਵਰਾਜ ਅੱਠ ਸੌ ਪਚਵੰਜਾ ਚੌਰਸ ਬਾਡੀ ਦੇ ਵਿੱਚ ਆ। ਬਾਕੀ ਤੁਸੀਂ ਦੇਖ ਸਕਦੇ ਜਮਾ ਸੰਭਿਆ ਟਰੈਕਟਰ ਆ ਮਿੱਤਰੋ, ਅੱਠ ਸੌ ਪਚਵੰਜਾ ਜਮਾ ਸੁੱਕਾ ਪਿਆ ਟਰੈਕਟਰ। ਵੇਖ ਲੈ, ਮਾਡਲ ਦੇ ਹਿਸਾਬ ਨਾਲ ਜਮਾ ਸੁੱਕਾ ਜੈਨੂਅਨ ਪਿਆ ਜਮਾ ਟਰੈਕਟਰ। ਬਾਕੀ ਤੁਸੀਂ ਦੇਖ ਸਕਦੇ ਡੰਡਾ ਪੱਟੀ ਨਾਲ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਅੱਗੇ ਬਈ ਟਰੈਕਟਰ ਕਿਹੜਾ ਆਪਣੇ ਕੋਲੇ?
ਅੱਗੇ ਆ ਦੋ ਸੌ ਪੈਂਹਠ।
ਲੈ ਵੀ ਦੋ ਸੌ ਪੈਂਹਠ ਆ ਗਿਆ, ਮਹਿੰਦਰਾ ਡੀ ਆਈ ਦੋ ਸੌ ਪੈਂਹਠ ਤੇ ਇਹ ਹੈਗਾ ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਸਟਿੱਕਰਾਂ ਦੀ ਗੱਲ ਕਰੀਏ, ਸਟਿੱਕਰ ਸੁੱਕਰ ਸਭ ਨਾਲ ਦੇ ਆ, ਡੰਡਾ ਫੱਟੀ ਨਾਲ, ਬੈਟਰੀ ਬੂਟਰੀ ਸਭ ਰੇਸ ਗੇਅਰ। ਬਾਕੀ ਤੁਸੀਂ ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਅਗਲੇ ਟਾਇਰਾਂ ਦੀ ਗੱਲ ਕਰੀਏ, ਓਰੀਜਨਲ ਰੰਗ ਆ ਮਿੱਤਰੋ ਰੰਗ ਦੀ।
ਹਾਂਜੀ, ਅਗਲੇ ਟਾਇਰ ਹੈਗੇ ਵੀਰੇ ਐਮ ਆਰ ਐਫ ਦੇ।
ਅਗਲੇ ਟਾਇਰ ਹੈਗੇ ਐਮ ਆਰ ਐਫ ਦੇ। ਐਮ ਆਰ ਦੇ ਟਾਇਰਾਂ ਦੀ ਗੱਲ ਕਰੀਏ, ਛੇ ਸੌ ਸੋਲਾਂ ਨੰਬਰ ਟਾਇਰ ਆ ਤੇ ਅਗਲੇ ਬੰਨੇ ਬੰਪਰ ਲੱਗਾ ਦੇਖ ਸਕਦੇ ਆ, ਡੰਡਾ ਫੱਟੀ ਸਭ ਕੁਝ ਨਾਲ ਆ। ਬਾਕੀ ਤੁਸੀਂ ਦੇਖ ਸਕਦੇ ਓਰੀਜਨਲ ਰੰਗ ਦੇ ਵਿੱਚ ਆ, ਸੈਲਫ ਸਟਾਰਟ ਆ, ਡੀਆਈ ਇੰਜਨ ਦੇ ਵਿੱਚ ਆ। ਤੇ ਬਾਈ ਰੰਗ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆ?
ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ।
ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਦਾ ਛੱਡ ਦੋਗੇ ਬਾਈ?
ਇਹ ਦੇ ਦਾਂਗੇ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਦਾ।
ਇੱਕ ਲੱਖ ਦੇ ਸੱਠ ਹਜ਼ਾਰ ਦਾ ਮਿੱਤਰੋ ਲੈ ਜਾਓ। ਪਿਛਲੇ ਟਾਇਰ ਸੀਐਟ ਦੇ ਬਾਰਾਂ ਦੇ ਟਾਇਰਾਂ ਦੇ ਵਿੱਚ ਆ ਟਰੈਕਟਰ। ਤੇ ਬਾਈ ਨੰਬਰ ਦੱਸਿਓ ਆਪਦਾ।
ਨੰਬਰ ਹੈਗਾ ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਅਠਾਰਾਂ ਅਠਾਰਾਂ।
ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਜ਼ੀਰੋ ਬਾਨਵੇਂ ਅਠਾਰਾਂ। ਲੈ ਵੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਆ। ਤੇ ਬਾਕੀ ਅੱਗੇ ਬਾਈ ਟਰੈਕਟਰ ਕਿਹੜਾ ਆਪਣੇ ਕੋਲੇ?
ਇਹ ਉਹ ਲੈ ਬੋਲ ਦੇਗਾ ਤੂੰ ਬੋਲ
ਲੈ ਵੀ ਫੋਰਡ ਛੱਤੀ ਸੌ ਅੱਗੇ ਲੈ ਆਏ ਆ ਤੁਹਾਡੇ ਬਾਰੇ। ਫੋਰਡ ਛੱਤੀ ਸੌ ਦੇਖ ਸਕਦੇ ਆ, ਫੋਰਡ ਤਰਾਨਵੇਂ ਮਾਡਲ ਆ, ਤਰਾਨਵੇਂ ਮਾਡਲ, ਫੁੱਲ ਫੁੱਲ ਮੋਡੀਫਿਕੇਸ਼ਨ ਹੋਇਆ ਵਾ।
ਮੇਰਾ ਨੰਬਰ ਆਹ ਹੀ ਬੋਲ, ਆਹ ਹੀ ਬੋਲ।
ਤੇ ਬਾਕੀ ਤੁਸੀਂ ਜੇਕੇ ਕੰਪਨੀ ਦੇ ਟਾਇਰ ਆ, ਛੇ ਸੌ ਸੋਲਾਂ ਨੰਬਰ ਟਾਇਰ ਆ। ਬਾਕੀ ਤੁਸੀਂ ਦੇਖ ਸਕਦੇ ਆ ਜਮਾ ਜੈਨੂਅਨ ਜਿੰਨਾ ਹੋਇਆ ਫੁੱਲ ਮੋਡੀਫਿਕੇਸ਼ਨ ਹੋਇਆ, ਫੁੱਲ ਭਰਮਾ ਟਰੈਕਟਰ ਆ, ਤਰਾਨਵੇਂ ਮਾਡਲ। ਚੈਪ ਵਾਲੀ ਕਾਪੀ ਕਿ ਵੀ ਦੂਜੀ?
ਦੂਜੀ ਦੂਜੀ ਵੀਰੇ।
ਦੂਜੀ ਕਾਪੀ ਦੇ ਵਿੱਚ ਆ ਮਿੱਤਰੋ ਫੋਰਡ। ਤੇ ਬਾਈ ਫੁੱਲ ਇੰਜਨ ਗੇਅਰ ਦਾ ਜਮਾ ਓਕੇ ਆ।
ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਡੈਕ ਡੁੱਕ ਸਭ ਕੁਝ ਨਾਲ ਦਾ ਲੱਗਾ ਮਿੱਤਰੋ, ਕੋਈ ਵੀ ਚੀਜ਼ ਦੀ ਕਮੀ ਨਹੀਂ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ।
ਉਂਗਲ
ਵੇਟ ਬਾਈ ਵੇਟਾਂ ਦੀ ਅੱਛਾ, ਤੇ ਬਾਕੀ ਤੁਸੀਂ ਫੁੱਲ ਮੋਡੀਫਿਕੇਸ਼ਨ ਦੇਖ ਸਕਦੇ ਆ।
ਤੁਰਿਆ ਫਿਰ ਨੰਬਰ ਤਾਂ ਇੱਥੇ ਆ ਕੇ ਪੁੱਛਣਾ ਮੈਨੂੰ ਕਹਿੰਦਾ ਸੰਧੂ ਦਾ ਲਗਾ ਸਿੱਧੂ ਦੇ
ਤੇ ਬਾਕੀ ਰੰਗ ਪੇਂਟ ਦਾ ਜਮਾ ਓਕੇ ਆ, ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਫੋਰਡ ਛੱਤੀ ਸੌ। ਤੇ ਬਾਈ ਟਾਇਰ ਕਿੰਨੇ ਆ, ਬਾਰਾਂ ਦੇ ਕਿ ਤੇਰਾਂ ਦੇ? ਤੇਰਾਂ ਦੇ ਟਾਇਰਾਂ ਦੇ ਵਿੱਚ ਆ। ਬਾਕੀ ਵਾਹ ਕੇ ਟੂ ਕੇ ਰੰਗ ਹੋਇਆ ਮਿੱਤਰੋ। ਮਡਗਾੜਾਂ ਦੀ ਗੱਲ ਕਰੀਏ, ਰੰਗ ਕੋਕਾ ਪੀਸ ਰੰਗ ਦੇ ਵਿੱਚ ਆ।
ਬਹੁਤ ਚੱਲਦਾ ਕੰਮ।
ਤੇ ਬਾਕੀ ਤੁਸੀਂ ਦੇਖ ਸਕਦੇ ਆ। ਬਾਈ ਡਿਮਾਂਡ ਕਿੰਨੀ ਆ ਟਰੈਕਟਰ ਦੀ? ਇੱਕ ਲੱਖ ਤੇ ਪਚਾਸੀ ਹਜ਼ਾਰ ਲੈ ਜਾਓ ਮਿੱਤਰੋ, ਫੋਰਡ ਮੋਡੀਫਿਕੇਸ਼ਨ ਹੋਇਆ। ਬਾਕੀ ਤੁਸੀਂ ਦੇਖ ਸਕਦੇ ਆ A one condition ਦੇ ਵਿੱਚ ਆ, ਕੋਕਾ ਪੀਸ ਆ ਮਿੱਤਰੋ ਫੋਰਡ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਹੋਰ ਵੀ ਮਾਨਤਾਨ ਕੀਤਾ ਜਾਊਗਾ। ਅੱਗੇ ਟਰੈਕਟਰ ਹੈਗਾ ਮਿੱਤਰੋ ਫਾਰਮ ਟਰੱਕ। ਫਾਰਮ ਟਰੱਕ ਦੀ ਗੱਲ ਕਰੀਏ ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅੱਠ ਮਾਡਲ ਦੀ ਗੱਲ ਕਰੀਏ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਫਾਰਮ ਟਰੱਕ ਜਮਾ ਸੁੱਕਾ ਪਿਆ ਮਿੱਤਰੋ, ਦੇਖ ਸਕਦੇ ਆ। ਡਬਲ ਐਕਟ ਪਾਵਰ, ਮਤਲਬ ਡਬਲ ਐਕਟ ਸਟੀਅਰਿੰਗ ਦੇ ਵਿੱਚ ਆ, ਡਬਲ ਐਕਟ ਦੇ ਵਿੱਚ ਆ। ਬਾਕੀ ਤੁਸੀਂ ਦੇਖ ਸਕਦੇ ਆ ਰੰਗ ਪੇਂਟ ਦਾ ਜਮਾ ਜੈਨੂਅਨ ਪਿਆ, ਜੋ ਵੀ ਜਿੰਨੇ ਵੀ ਰੰਗ ਹੈਗਾ ਸਾਰਾ ਜੈਨੂਅਨ ਆ।
ਹੋਣੀ ਐਡ
ਤੇ ਬਾਕੀ ਪੰਪ ਉੱਪਰ ਵੇਖਦਾ ਜਮਾ ਸੁੱਕਾ ਪਿਆ ਟਰੈਕਟਰ, ਜੋ ਵੀ ਸਟਿੱਕਰ ਸੁੱਕਰ ਸਭ ਕੁਝ ਨਾਲ ਦੇ ਆ। ਤੇ ਬਾਈ ਰੇਟ ਦੀ ਗੱਲ ਕਰੀਏ ਕਿੰਨੀ ਛੱਡ ਦੋਗੇ ਟਰੈਕਟਰ ਇਹ?
ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਵੀਰੇ, ਦੇ ਦਾਂਗੇ ਦੋ ਲੱਖ ਤੇ ਸੱਠ ਹਜ਼ਾਰ ਦਾ ਰੇਟ।
ਲੈ ਵੀ ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਲੈ ਜਾਓ ਫਾਰਮ ਟਰੱਕ ਸੱਠ। ਤੇ ਬਾਕੀ ਪਿਛਲੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪਿਛਲੇ ਨੱਬੇ ਪੈਸੇ ਪਏ ਮਿੱਤਰੋ, ਬੀਕੇਟੀ ਕੰਪਨੀ ਦੇ ਟਾਇਰ ਆ।
B K T ਦੇ ਆ ਵੀਰੇ,
ਬਾਕੀ ਤੁਸੀਂ ਡੰਡਾ ਪੱਟੀ ਨਾਲ ਆ ਬਾਈ, ਲੈ ਵੀ ਡੰਡਾ ਫੱਟੀ ਨਾਲ ਆ, ਦੇਖ ਸਕਦੇ ਆ ਡੰਡਾ ਪੱਟੀ ਨਾਲ ਆ,
ਸਾਰਾ ਸਮਾਨ ਨਾਲ ਆ, ਇਹ ਤੋਂ ਜੈਡ ਰੀਜਨਲ ਟਰੈਕਟਰ ਆ, ਸਾਰਾ ਸਮਾਨ ਨਾਲ ਆ ਵੀਰੇ।
ਸਾਰਾ ਸਮਾਨ ਨਾਲ ਦਾ।
ਹਾਂਜੀ,
ਤੇ ਬਾਈ ਨੰਬਰ ਦੱਸਿਓ ਆਪਣਾ।
ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਅਠਾਰਾਂ,
ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਅਠਾਰਾਂ ਨੰਬਰ ਤੇ ਕਾਲ ਕਰਕੇ ਮਿੱਤਰੋ ਟਰੈਕਟਰ ਖਰੀਦ। ਬਾਈ ਫੋਰਡ ਦਾ ਵੀ ਦੱਸਿਓ।
ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਅਠਾਰਾਂ ਅਠਾਰਾਂ।
ਅਠਾਨਵੇਂ ਅੱਠ ਬਿਆਸੀ ਜ਼ੀਰੋ ਬਾਨਵੇਂ ਅਠਾਰਾਂ। ਤੇ ਬਾਈ ਹੋਰ ਟਰੈਕਟਰ ਠੀਕ ਹੈ ਬਾਈ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਬਾਈ ਅੱਗੇ ਟਰੈਕਟਰ ਆ ਗਿਆ ਬਾਈ, ਜ਼ਿਮੀਂਦਾਰ ਘਰੇ ਖੜਾ ਵਾ। ਇਹ ਟਰੈਕਟਰ ਪਹਿਲੀ ਵਾਰ ਮੰਡੀ ਲਾਇਆ ਇਹਨਾਂ ਨੇ, ਦੋ ਹਜ਼ਾਰ ਸਤਾਰਾਂ ਮਾਡਲ ਆ, ਫੁੱਲ ਸੰਭਿਆ ਟਰੈਕਟਰ ਆ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ।
ਆਪਦਾ ਹੀ ਨਵਾਂ ਕਢਾਇਆ ਵੀਰੇ,
ਆਪਦਾ ਬਾਈ ਉਹਨਾਂ ਨੇ ਘਰੇ ਨਵਾਂ ਕਢਾਇਆ ਵਾ, ਬਾਈ ਲਿਖਾਇਆ ਵੀ ਮੰਡੀਲਾ ਵਾਲੇ। ਤੇ ਬਾਈ ਕਿਸੇ ਕਾਰਨ ਵਜੋਂ ਟਰੈਕਟਰ ਵੇਚਦੇ ਆ, ਪਾਵਰ ਸਟੀਅਰਿੰਗ ਆ। ਬਾਕੀ ਤੁਸੀਂ ਦੇਖ ਸਕਦੇ ਆ
ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਦੇ ਵਿੱਚ
ਡਬਲ ਡਿਸਟ੍ਰੀਬਿਊਟਰ ਆ ਤੇ ਟੌਪ ਮਾਡਲ ਦੇ ਵਿੱਚ ਆ ਮਿੱਤਰੋ, ਦੇਖ ਸਕਦੇ ਟੌਪ ਮਾਡਲ ਦੇ ਵਿੱਚ ਟਰੈਕਟਰ ਆ।
ਨਾਲ ਦੀ ਆ ਟਾਇਰ ਵਗੈਰਾ
ਬਾਈ ਨੇ ਸਮਿਆ ਸਮਿਆ ਮੈਟ ਬੂਟ ਸਭ ਕੁਝ ਰੱਖਿਆ ਵਾ। ਤੇ ਬਾਈ ਪਾਸੇ ਲਾ ਲਗੇ ਨਾ ਮੈਟ ਤੇ ਜਮਾਂ ਐ ਲੱਗਦਾ ਜਿਵੇਂ ਨਵਾਂ ਨਗੋਰ ਟਰੈਕਟਰ ਹੁੰਦਾ ਵਾ।
ਵੀਰੇ। ਆਪਦਾ ਹੀ ਸਾਡਾ ਕਢਾਇਆ ਵਾ ਨਵਾਂ, ਜਿੰਨਾ ਵੀ ਚੱਲਿਆ ਜੈਨੂਅਨ ਚੱਲਿਆ, ਨਾਲ ਦੇ ਟਾਇਰ ਆ।
ਆਪਦਾ ਬਾਈ ਨੇ ਘਰੇ ਟਰੈਕਟਰ ਕਢਾਇਆ ਨਵਾਂ, ਕੋਈ ਵਪਾਰ ਵਾਲਾ ਕੰਮ ਨਹੀਂ ਮਿੱਤਰੋ, ਸਿਰਫ ਬਾਈ ਦੇ ਘਰੇ ਖੜਾ ਟਰੈਕਟਰ। ਐਮ ਆਰ ਐਫ ਦੇ ਟਾਇਰ ਆ, ਪੰਦਰਾਂ ਨੌ ਅਠਾਈ ਦੇ ਟਾਇਰ ਪਏ ਆ ਮਿੱਤਰੋ ਪਿਛਲੇ। ਤੇ ਬਾਕੀ ਗੱਲ ਕਰੀਏ ਬਾਈ ਸ਼ੋ ਖੋਲੀ
ਸ਼ੋਅ ਦਾ ਹਜੇ ਵੀਰੇ ਥੋੜਾ ਟਾਈਮ ਹੀ ਹੋਇਆ ਲਾਈਨ ਉਵੇਂ ਪਈ ਆ, ਸਟਿੱਕਰ ਵਗੈਰਾ ਏਜੰਸੀ ਦੇ ਉੱਦਾਂ ਹੀ ਆ,
ਠੀਕ। ਲੈ ਵੀ ਜਮਾ ਵੇਖ ਮਿੱਤਰੋ, ਟੈਪਟ ਕਵਰ ਵੀ ਵੇਖ ਲਓ, ਟੈਪਟ ਕਵਰ ਵੀ ਵੇਖ ਲਓ, ਜਮਾ ਇੱਕ ਤਾਂ ਚਾਬੀ ਤੱਕ ਨਹੀਂ ਲੱਗੀ ਮਿੱਤਰੋ।
ਕਿਤੇ ਕਲਪ ਵੀ ਨਹੀਂ ਲੱਗੀ।
ਬਾਕੀ ਤੁਸੀਂ ਦੇਖਦਾ ਜਮਾ ਜੈਨੂਅਨ ਦੇ ਵਿੱਚ ਆ। ਬਾਕੀ ਰੇਡੀਏਟਰ ਰੇਡੀਏਟਰ ਸਭ ਕੁਝ ਏ ਵਨ ਕੰਡੀਸ਼ਨ ਦੇ ਵਿੱਚ ਆ, ਰੰਗ ਪੇਂਟ ਦਾ ਜਮਾ ਓਕੇ ਆ। ਬਾਕੀ ਤੁਸੀਂ ਰਬੜ ਰੂਬੜ ਦੇਖ ਸਕਦੇ ਆ, ਸਾਰਾ ਕੁਝ ਨਾਲ ਦਾ ਵਾ। ਤੇ ਮਾਡਲ ਬਾਈ ਕਿੰਨਾ ਇਹ?
ਮਾਡਲ ਦੋ ਹਜ਼ਾਰ ਸਤਾਰਾਂ,
ਦੋ ਹਜ਼ਾਰ ਸਤਾਰਾਂ ਮਾਡਲ ਦਾ। ਡਿਮਾਂਡ ਕਿੰਨੀ ਬਾਈ?
ਪੰਜ ਚਾਲੀ ਵੀਰੇ।
ਪੰਜ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਬਾਈ ਕਰ ਰਹੇ ਆ। ਤੇ ਬਾਕੀ ਘਰੇ ਖੜਾ ਟਰੈਕਟਰ, ਪਾਵਰ ਸਟੀਅਰਿੰਗ ਆ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਜਿਹੜੇ ਪਿਛਲੇ ਬੰਨੇ ਡਿਸਟ੍ਰੀਬਿਊਟਰ ਆਉਂਦੇ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ।
ਡੰਡਾ ਫੱਟੀ ਨਾਲ ਆ, ਹੁੱਕ ਰੀਜਨਲ, ਜੋ ਵੀ ਸਮਾਨ ਉਹਦਾ ਕੰਪਨੀ ਵੱਲੋਂ ਸਾਰਾ ਨਾਲ ਦਾ ਸਮਾਨ ਆ। ਜੈਨੂਅਨ ਰੰਗ ਪੇਂਟ ਦਾ ਜਮਾ ਓਕੇ ਪਿਆ ਮਿੱਤਰੋ ਟਰੈਕਟਰ, ਜਿੰਨਾ ਵੀ ਰੰਗ ਆ, ਸਟਿੱਕਰ ਸ਼ੁਕਰ ਸਭ ਕੁਝ ਨਾਲ ਦੇ ਆ। ਤੇ ਬਾਈ ਟਰੈਕਟਰ ਕਿੰਨੇ ਦਾ ਛੱਡ ਦੋਗੇ? ਕਿੰਨੇ ਦਾ ਛੱਡ ਦੋਗੇ?
ਇਹ ਦੇ ਦਾਂਗੇ ਵੀਰੇ ਪੰਜ ਲੱਖ ਦੇ ਆਪਾਂ ਚਾਲੀ ਤੀਹ ਹਜ਼ਾਰ ਦਾ।
ਲੈ ਵੀ ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ, ਸਵਰਾਜ ਅੱਠ ਸੌ ਪਚਵੰਜਾ ਐਫ ਈ। ਤੇ ਬਾਕੀ ਤੁਸੀਂ ਦੇਖਦੇ ਸੈਲਫ ਸਟਾਰਟ ਟਰੈਕਟਰ ਆ। ਬਾਈ ਨੰਬਰ ਬੋਲ ਦੀ।
ਅਠਾਨਵੇਂ ਪੰਜ ਛਪੰਜਾ ਅਠੱਤਰ ਚਾਰ ਸੈਂਤੀ ਸੈਂਤੀ।
ਅਠਾਨਵੇਂ ਪੰਜ ਛਪੰਜਾ ਅਠੱਤਰ ਹਜ਼ਾਰ ਲੈ ਵੀ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਜਾਣਕਾਰੀ ਜੇ ਕਿਸੇ ਭਰਾ ਨੇ ਖਰੀਦਣਾ ਹੋਵੇ। ਬਾਈ ਪਿੰਡ ਕਿਹੜਾ ਬਾਈ?
ਰੋਡੇ ਪਿੰਡ ਹੈ ਵੀਰੇ, ਬਾਘਾ ਪੁਰਾਣਾ।
ਰੋਡੇ ਪਿੰਡ ਬਾਘੇ ਪੁਰਾਣੇ ਵਾਲਾ।
ਹਾਂਜੀ।
ਲੈ ਵੀ ਬਾਘੇ ਪੁਰਾਣੇ ਕੋਲੇ ਰੋਡੇ ਪਿੰਡ ਦੇ ਕੋਲੇ ਖੜਾ ਮਿੱਤਰੋ ਟਰੈਕਟਰ, ਘਰੇ ਖੜਾ ਜ਼ਿਮੀਂਦਾਰ ਭਰਾ ਕੋਲੇ, ਤੇ ਬਾਈ ਕਿਸੇ ਕਾਰਨ ਵਜੋਂ ਵੇਚ ਰਹੇ ਆ ਉਹ। ਤੇ ਬਾਕੀ ਫੁੱਲ ਵੀਡੀਓ ਵੇਖ ਕੇ ਧੰਨਵਾਦ, ਜਿਹੜਾ ਫੁੱਲ ਵੀਡੀਓ ਸ਼ੇਅਰ ਕਰੂਗਾ ਬਾਈ ਹੋਰ ਹੋਰ ਵੀ ਮਾਨਤਾਨ ਕਰਕੇ ਆਉਂਗੇ ਬਾਈ। ਧੰਨਵਾਦ ਜੀ।